ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸਟੇਟ ਸਲਵਾਰ ਦੀ ਕਟਿੰਗ ਕਰਨ ਲੱਗੇ ਹਾਂ ਤੇ ਅਸੀਂ ਦੱਸਾਂਗੇ ਵੀ ਅਸੀਂ ਕਿੱਦਾਂ ਕਟਿੰਗ ਕਰਦੇ ਹਾਂ ਸਟੇਟ ਸਲਵਾਰ ਦੀ ਜੀ। ਤੇ ਜਿਵੇਂ ਅਸੀਂ ਸਲਵਾਰ ਕੱਟਦੇ ਹਾਂ ਜੀ, ਇਦਾਂ ਸਲਵਾਰ ਕੱਟਣ ਨਾਲ ਜੀ ਨਾ ਤਾਂ ਸਲਵਾਰ ਦੇ ਮੂਹਰੇ ਬਲ ਪੈਂਦਾ ਹੈਗਾ, ਨਾ ਹੀ ਸਲਵਾਰ ਪਿੱਛੋਂ, ਕਈ ਭੈਣਾਂ ਕਹਿੰਦੀਆਂ ਨੇ ਵੀ ਪਿੱਛੋਂ ਚੱਕੀ ਜਾਂਦੀ ਹੈ ਸਾਡੀ ਸਲਵਾਰ, ਗਿੱਟੇ ਨੰਗੇ ਹੁੰਦੇ ਨੇ, ਐਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਅਸੀਂ ਦੱਸਦੇ ਹਾਂ ਵੀ ਅਸੀਂ ਕਿੱਦਾਂ ਕਟਿੰਗ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਆਪਾਂ ਕੱਪੜਾ ਐ ਦੇਖੋ, ਕੰਨੀ ਇੱਕ ਸਾਈਡ ਤੇ ਰੱਖਣੀ ਹੈ, ਕੰਨੀ ਨਾਲ ਕੰਨੀ ਮਿਲਾ ਕੇ ਕੱਪੜਾ ਐ ਫੋਲਡ ਕਰ ਲੈਣਾ। ਆ ਦੇਖੋ ਜੀ, ਇੱਧਰ ਗੋਲ ਪਾਸਾ, ਕੰਨੀ ਨਾਲ ਕੰਨੀ ਮਿਲਾ ਕੇ ਜੀ ਆਪਾਂ ਕੱਪੜਾ ਉਸ ਤਰ੍ਹਾਂ ਫੋਲਡ ਕਰਨਾ। ਕੱਪੜਾ ਐਵੇਂ ਫੋਲਡ ਕਰ ਲੈਣਾ ਜੀ ਆਪਾਂ। ਸਭ ਤੋਂ ਪਹਿਲਾਂ ਜੀ ਆਪਾਂ ਸਲਵਾਰ ਦੀ ਜਿਹੜੀ ਲੈਂਥ ਹੈਗੀ ਉਹ ਹੈਗੀ 36 ਇੰਚ ਜੀ। 36 ਚੋਂ ਜੀ ਆਪਾਂ 4.5 ਇੰਚ ਬੈਲਟ ਦਾ ਹਿੱਸਾ ਰੱਖਦੇ ਹਾਂ। 36 ਚੋਂ 4.5 ਇੰਚ ਬੈਲਟ ਦਾ ਹਿੱਸਾ ਰੱਖ ਕੇ ਜੀ 31.5 ਸਲਵਾਰ ਦੀ ਲੈਂਥ ਰਹੇਗੀ। ਇਹ ਜੀ ਆਪਾਂ 2.5 ਇੰਚ ਐਕਸਟਰਾ ਲਵਾਂਗੇ। ਜਿਹੜੀਆਂ ਦੂਸਰੀਆਂ ਸਲਵਾਰਾਂ ਨੇ ਜੀ ਉਹ ਤਾਂ ਆਪਾਂ 1 ਇੰਚ ਐਕਸਟਰਾ ਲੈਣੇ ਆ, 31.5 ਹੈ 32.5, ਕਿਉਂਕਿ ਆਪਾਂ ਸਿਲਾਈ ਦੇ ਹੀ ਮਾਰਜਨ ਰੱਖਦੇ ਆ। ਇਹ ਜੀ ਆਪਾਂ 2.5 ਇੰਚ ਐਕਸਟਰਾ ਲਵਾਂਗੇ। ਇਹ 31.5, 34 ਇੰਚ। ਇਹ ਆਪਾਂ 2.5 ਇੰਚ ਜੀ ਆਪਣਾ ਬਣਿਆ 31.5 ਵਿੱਚ 2.5 ਪਾ ਕੇ 34 ਇੰਚ ਲੈਂਥ ਬਣੀ। 34 ਇੰਚ ਤੇ ਨਿਸ਼ਾਨ ਲਗਾ ਲੈਣਾ। 34 ਇੰਚ ਤੇ ਇਧਰੋਂ ਲਗਾਉਣਾ, 34 ਇੰਚ ਤੇ ਜੀ ਇਧਰੋਂ ਨਿਸ਼ਾਨ ਲਗਾਉਣਾ। ਹੁਣ ਜੀ ਆਪਾਂ ਇਹਦੀ ਮੂਹਰੀ ਦਾ ਦੇਖਣਾ। ਤੇਲ ਨਾਲ ਜੀ ਹੁਣ ਆਪਾਂ ਇਦਾਂ ਇਹ ਨਿਸ਼ਾਨ ਇਦਾਂ ਲਗਾ ਲੈਣਾ। ਇਸ ਤੋਂ ਬਾਅਦ ਜੀ ਆਪਾਂ ਲਾਉਣੀ ਆ ਮੂਹਰੀ ਦਾ। ਮੂਹਰੀ ਆਪਣੀ 8 ਇੰਚ ਹੈ ਜੀ, 1 ਜਾਂ 1.5 ਇੰਚ ਐਕਸਟਰਾ, ਆਪਾਂ ਇੱਥੇ 1 ਇੰਚ ਐਕਸਟਰਾ ਲਵਾਂਗੇ, 9 ਇੰਚ। ਇਧਰੋਂ ਜੀ ਆਪਾਂ ਝੋਲੀ ਦਾ ਲਾ ਲੈਣਾ, 10 ਇੰਚ ਆਪਾਂ ਨੇ ਨਿਸ਼ਾਨ ਲਗਾਉਣਾ, 9 ਇੰਚ ਆਪਣੀ ਝੋਲੀ ਜਿਹੜੀ ਤਿਆਰ ਹੈ ਜੂ। 9 ਇੰਚ ਜੀ ਇਧਰੋਂ ਆਪਣੀ ਝੋਲੀ ਤਿਆਰ ਹੈ ਜੂਗੀ। ਹਾਂਜੀ, ਆਪਾਂ ਝੋਲੀ ਦਾ ਨਿਸ਼ਾਨ ਲਗਾ ਲੈਣਾ ਆਪਣੀ ਇਹਦੇ ਕਾਟ ਉੱਪਰ। 1.5 ਇੰਚ ਦੀ ਜੀ ਆਪਾਂ ਇਹ ਕਾਟ ਪਾਵਾਂਗੇ। ਇਹ ਜਿਹੜੀ ਕਾਟ ਹੈ ਜੀ ਆਪਾਂ ਸਿਰਫ ਇੱਥੇ ਤੱਕ ਹੀ ਪਾਉਣੀ ਹੈ, ਜਿਵੇਂ ਲਾ ਲਓ ਆਪਾਂ ਗੋਡੇ ਲਗਾਉਣੇ ਹੁੰਦੇ ਆ।
8 ਇੰਚ ਤੇ ਇਹ ਆਪਾਂ ਇਹ ਨਿਸ਼ਾਨ ਲਗਾ ਲੈਣਾ। 8 ਇੰਚ ਤੱਕ ਲਗਾ ਲੈਣਾ। ਇਸ ਤੋਂ ਬਾਅਦ ਜੀ ਆਪਾਂ 10 ਇੰਚ ਝੋਲੀ ਲਾਈ ਹੈ। ਆਹ ਜਿਹੜੀ ਮੂਹਰੀ ਦਾ ਨਿਸ਼ਾਨ ਲਗਾਇਆ ਸੀ, ਇਹਦੇ ਨਾਲ ਆਪਾਂ ਮਿਲਾ ਲੈਣਾ। ਚਾਹੇ ਤੁਸੀਂ ਸਕੇਲ ਨਾਲ ਲਗਾ ਲਓ, ਚਾਹੇ ਤੁਸੀਂ ਇੰਚੀ ਟੇਪ ਨਾਲ। ਇਹਦਾ ਨਿਸ਼ਾਨ ਲਗਾ ਲੈਣਾ। ਹੁਣ ਆਪਾਂ ਕਟਿੰਗ ਕਰਨੀ ਹੈ ਇਹਦੀ। ਆਪਾਂ ਨੇ ਆ ਇੱਥੇ ਤੱਕ ਜਿਹੜਾ ਨਿਸ਼ਾਨ ਲਗਾਇਆ ਸੀ ਜੀ, ਇਹਦੀ ਕਟਿੰਗ ਕਰਨੀ ਹੈ। ਇੱਥੋਂ ਥੋੜ੍ਹਾ ਥੋੜ੍ਹਾ ਇਦਾਂ ਲੈ ਕੇ ਆਉਣੀ ਹੈ। ਉਰੇ ਲਗਾਉਣਾ ਆਪਾਂ ਨੇ ਟੱਕ, ਠੀਕ ਹੈ ਜੀ। ਇਦਾਂ ਹੀ ਆਪਾਂ ਨੇ ਲਾਈਨਿੰਗ ਵੀ ਇਹ ਕੱਪੜੇ ਦੇ ਉੱਪਰ ਧਰ ਕੇ ਇਦਾਂ ਹੀ ਕਟਿੰਗ ਕਰ ਲੈਣੀ ਹੈ। ਹਾਂਜੀ, ਹੁਣ ਆਪਾਂ ਬੈਲਟ ਕਟਿੰਗ ਕਰਾਂਗੇ। 22 ਇੰਚ ਤਾਂ ਬੈਲਟ ਤਿਆਰ ਹੈ, 1 ਇੰਚ ਐਕਸਟਰਾ, 23 ਇੰਚ, 7 ਇੰਚ ਜੀ ਬੈਲਟ ਦੀ ਲੰਬਾਈ, 4.5 ਆਪਣੀ ਜਿਹੜੀ ਬੈਲਟ ਤਿਆਰ ਹੋਊਗੀ। ਕਟਿੰਗ 7 ਇੰਚ ਦੀ ਕਰਾਂਗੇ। ਐਵੇਂ ਸਲਵਾਰ ਕੱਟਣ ਨਾਲ ਜੀ ਸਲਵਾਰ ਜਿਹੜੀ ਆਪਣੀ ਬਿਲਕੁਲ ਵੀ ਨਹੀਂ ਪਿੱਛੋਂ ਚੱਕੀ ਜਾਣੀ, ਨਾਲੇ ਮੂਹਰੇ ਬਲ ਵੀ ਨਹੀਂ ਪੈਣਾ।
ਬਹੁਤ ਹੀ ਸੋਹਣੀ ਸਲਵਾਰ ਬਣ ਕੇ ਰੈਡੀ ਹੋਊਗੀ। ਇੱਕ ਵਾਰ ਜ਼ਰੂਰ ਤੁਸੀਂ ਵੀ ਟਰਾਈ ਕਰਕੇ ਦੇਖਿਓ। ਹਾਂਜੀ, ਇਹ ਆਪਾਂ ਬੈਲਟ ਕੱਟ ਲਈ।
ਹਾਂਜੀ, ਆਹ ਲਾਈਨਿੰਗ ਆਪਾਂ ਨੇ ਇੱਦਾਂ ਧਰ ਲੈਣੀ ਹੈ ਤੇ ਇਹਦੇ ਉੱਪਰ ਆਪਾਂ ਕੱਪੜਾ ਰੱਖ ਕੇ ਨਾ ਇਹਦੀ ਕਟਿੰਗ ਕਰਾਂਗੇ। ਆਹ ਦੇਖੋ, ਆਹ ਪੀਸ ਆਪਾਂ ਉੱਪਰ ਧਰ ਲਏ ਤੇ ਇਹਦੀ ਹੁਣ ਆਪਾਂ ਕਟਿੰਗ ਕਰ ਦਾਂਗੇ। ਆਹ ਸਾਰੀ ਕਟਿੰਗ ਹੋ ਜੂ, ਹੁਣ ਕੱਪੜਾ ਐਕਸਟਰਾ ਜਿਹੜਾ ਕੱਟ ਦਾਂਗੇ।
ਹਾਂਜੀ, ਆਪਾਂ ਨੇ ਜਿਹੜੀ ਬੈਲਟ ਦੀ ਲਾਈਨਿੰਗ ਸੀਗੀ ਉੱਪਰ ਧਰ ਕੇ ਆਹ ਲਾਈਨਿੰਗ ਦੀ ਕਟਿੰਗ ਕਰ ਲਈ। ਆਹ ਦੇਖੋ। ਹਾਂਜੀ, ਹੁਣ ਆਪਣੀ ਸਟੇਟ ਸਲਵਾਰ ਜਿਹੜੀ ਸਿਲਾਈ ਹੋ ਕੇ ਰੈਡੀ ਹੋ ਗਈ ਹੈ। ਸਿਲਾਈ ਹੋਈ ਹੈ, ਬਹੁਤ ਵਧੀਆ ਹੋਈ ਹੈ। ਦੇਖੋ, ਵਲ ਵੀ ਐਨ ਵਧੀਆ ਪਏ ਨੇ। ਜਿਹੜਾ ਕਰੀਜ਼ ਵਾਲਾ ਵਲ ਦੇਖੋ ਦੋਵੇਂ ਅੰਦਰ ਨੂੰ ਜਾਂਦੇ ਨੇ। ਇਹ 'ਚੋਂ ਕੋਈ ਦਿੱਕਤ ਨਹੀਂ ਆਉਣੀ ਵੀ ਜਿਹੜੇ ਭੈਣਾਂ ਕਹਿੰਦੀਆਂ ਨੇ ਵੀ ਸਾਡਾ ਪੌਂਚਾ ਘੁੰਮਦਾ ਜੀ, ਕੁਛ ਵੀ। ਹਾਂਜੀ, ਅੱਜ ਦੀ ਵੀਡੀਓ ਸਾਡੀ ਕਿੱਦਾਂ ਦੀ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।